ਤਸਵੀਰਾਂ ਓਲਡ ਏਜ ਹੋਮ ਦੀਆਂ ਔਰ ਦੱਸਦੀ ਹੈ ਕਿ ਅੱਜ ਬਜ਼ੁਰਗ ਕੀ ਕੀ ਕਰ ਰਹੇ ਨੇ। ਇੱਕ ਤਾਂ ਬਜ਼ੁਰਗ ਇੱਥੇ ਅਖਬਾਰ ਪੜ੍ਹ ਰਹੇ ਨੇ ਔਰ ਦੂਸਰੇ ਬਜ਼ੁਰਗ ਕੀ ਕਰ ਰਹੇ ਨੇ। ਕਿੰਨੀਆਂ ਇੱਥੇ ਬਜ਼ੁਰਗਾਂ ਦੀਆਂ ਤਸਵੀਰਾਂ ਤੁਹਾਨੂੰ ਦੱਸਾਂਗੇ ਕਿ ਜਿੰਨੇ ਵੀ ਬਜ਼ੁਰਗ ਇਸ ਓਲਡ ਏਜ ਹੋਮ 'ਚ ਰਹਿੰਦੇ ਨੇ ਝਾਖੋਲਾੜੀ 'ਚ, ਇਹ ਉਹਨਾਂ ਦੀਆਂ ਤਸਵੀਰਾਂ ਨੇ। ਇਹ ਓਲਡ ਏਜ ਹੋਮ ਹੈ ਜੋ ਝਾਖੋਲਾੜੀ ਜ਼ਿਲ੍ਹਾ ਪਠਾਨਕੋਟ 'ਚ ਪੈਂਦਾ ਹੈ। ਔਰ ਇਹ ਬਜ਼ੁਰਗ, ਇੱਕ ਤਾਂ ਇਹ ਵੀ ਅਖਬਾਰ ਨੇ ਤੇ ਇੱਕ ਇਹ ਮੈਨੇਜਰ ਸਾਹਿਬ ਬੈਠੇ ਨੇ। ਇਹ ਬਜ਼ੁਰਗ ਵੀ ਇਸ ਵੇਲੇ ਮੈਨੇਜਰ ਦੀ ਡਿਊਟੀ ਨਿਭਾ ਰਹੇ ਨੇ। ਔਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਵੀ ਕੁਝ ਸਾਡੀਆਂ ਮਾਤਾ ਬੈਠੀਆਂ ਨੇ, ਕੁਰਸੀਆਂ ਮਿਲੀਆਂ ਨੇ, ਚੇਅਰਾਂ, ਔਰ ਐਨ ਫਰੈਸ਼ ਹੋ ਕੇ ਨਹਾ ਧੋ ਕੇ ਬੈਠੀਆਂ ਨੇ ਔਰ ਰੌਣਕ ਲੱਗੀ ਏ ਔਰ ਆਪਣੇ ਆਪਣੇ ਰੁਝੇਵੇਂ ਜੋ ਹੈ ਆਪਣੇ ਆਪਣੇ ਰੁਝੇਵੇਂ ਕਰ ਰਹੀਆਂ ਨੇ। ਔਰ ਇੱਕ ਮਾਤਾ ਤਾਂ ਕਸੀਦਾ ਕੱਢੀ ਜਾ ਰਹੀ ਹੈ। ਏਜ ਕੀ ਹੈ ਔਰ ਕਸੀਦਾ ਵੇਖ ਸਕਦੇ ਹੋ ਟੋਟਾ ਕਿਵੇਂ ਕੱਢਿਆ ਜਾ ਰਿਹਾ ਸ਼ਾਲ, ਇਹ ਤਸਵੀਰਾਂ ਵੇਖੋ ਤੁਸੀਂ। ਔਰ ਇੱਧਰ ਗੱਲ ਕਰੀਏ ਤਾਂ ਇਹ ਉਹ ਬਾਪੂ ਜੋ ਲੰਬੇ ਸਮੇਂ ਤੋਂ ਲੰਬੇ ਸਮੇਂ ਤੋਂ ਚਰਚਾ ਦਾ ਵਿਸ਼ਾ ਰਿਹਾ, ਜੋ ਬਹੁਤ ਸਾਰੀਆਂ ਕਵਿਤਾਵਾਂ ਬੋਲਣ ਵਾਲਾ ਬਾਪੂ ਹੈ, ਅੱਜ ਇੱਥੇ ਬੈਠਾ ਬਜ਼ੁਰਗਾਂ ਦੇ ਵਿਹੜੇ ਵਿੱਚ ਔਰ ਕਿਤੇ ਆਲੂ ਛਿੱਲੀ ਜਾ ਰਿਹਾ। ਔਰ ਭੁਰਜੀ ਵਾਸਤੇ ਵੇਖ ਸਕਦੇ ਹੋ ਤੁਸੀਂ ਕਿ ਭੁਰਜੀ ਵਾਸਤੇ ਜੋ ਸਬਜ਼ੀਆਂ ਵਿੱਚ ਪੈਂਦੀਆਂ ਨੇ ਉਹਨਾਂ ਨੂੰ ਚੁਣਿਆ ਜਾ ਰਿਹਾ, ਜਿਵੇਂ ਕਿ ਮੇਥੀ ਵਗੈਰਾ ਇਹਨੂੰ ਚੁਣਿਆ ਜਾ ਰਿਹਾ। ਔਰ ਮਾਤਾ ਵੀ ਨਾਲ ਲੱਗੀਆਂ ਨੇ। ਔਰ ਗੱਲ ਕਰੀਏ, ਹਾਂਜੀ ਬਜ਼ੁਰਗੋ ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਏ?
ਸਤਿ ਸ੍ਰੀ ਅਕਾਲ। ਸੁਣਾਓ। ਬਾਹਲਾ ਹੀ ਵਾਧੂ ਆ, ਤੁਸੀਂ ਸੁਣਾਓ।
ਅੱਜ ਅੱਜ ਰੌਣਕ ਲੱਗੀ ਏ।
ਅੱਜ ਰੌਣਕ ਇਸੇ ਕਰਕੇ ਲੱਗੀ ਨਾ, ਉਹ ਬਣ ਰਹੀ ਹੈ ਮੇਥੀ ਤੇ ਆਲੂ ਬਣ ਰਹੇ ਆ ਸ਼ਾਮ ਨੂੰ, ਤੇ ਸਿਆਲ ਦਾ ਮਹੀਨਾ ਹੈਗਾ ਤੇ ਫਿਰ ਖਾ ਖਾ ਕੇ ਨੱਚਾਂਗੇ ਫਿਰ ਅਸੀਂ। ਹਾਂ ਹਾਂ, ਰੌਣਕ ਲੱਗੇਗੀ ਸ਼ਾਮ ਨੂੰ ਪੂਰੀ।
ਅੱਛਾ, ਇਹ ਰੌਣਕ ਲੱਗੇਗੀ ਪੂਰੀ?
ਹਾਂ,
ਅੱਛਾ, ਤੇ ਇਹ ਸ਼ਾਮ ਵਾਸਤੇ ਮੇਥੀ ਵਗੈਰਾ ਤੇ ਆਲੂ ਵਗੈਰਾ ਬਣ ਰਹੇ ਆ।
ਆਲੂ ਸ਼ਾਮ ਵਾਸਤੇ ਬਣ ਰਿਹਾ, ਸਿਆਲ ਆ ਨਾ, ਤੇ ਸਿਆਲ ਵਾਸਤੇ ਮੇਥੀ ਚੰਗੀ ਹੁੰਦੀ, ਆਲੂ ਚੰਗੇ ਹੁੰਦੇ ਆ, ਤੇ ਇਸ ਕਰਕੇ ਗਰਮ ਹੁੰਦੇ ਆ ਇਹ, ਤੇ ਇਹਦੇ ਨਾਲ ਠੰਡ ਨਹੀਂ ਲੱਗਦੀ ਬਜ਼ੁਰਗਾਂ ਨੂੰ। ਤੇ ਹਾਂ, ਤੇ ਰਜਾਈਆਂ 'ਚ ਪਏ ਗਾਣੇ ਸੁਣਦੇ ਰਹਿੰਦੇ ਤੇ ਗਾਉਂਦੇ ਰਹਿੰਦੇ ਆ ਇਹ।
ਅੱਛਾ, ਹਾਂ, ਇਹ ਇਹ ਗੱਲ ਗੱਲ ਕਰੀਏ ਤਾਂ ਇਹ ਉਹ ਬਜ਼ੁਰਗ ਨੇ ਜਿਨ੍ਹਾਂ ਨੇ ਬਹੁਤ ਸਾਰੀਆਂ ਕਵਿਤਾ ਸੁਣਾਈਆਂ ਸਾਨੂੰ ਔਰ ਲੰਬੇ ਸਮੇਂ ਤੋਂ ਲੋਕ ਜੁੜੇ ਹੋਏ ਨੇ ਇਹਨਾਂ ਦੇ ਨਾਲ।
ਆਹੋ, ਪਰਵਾਹ ਕੋਈ ਨਹੀਂ।
ਔਰ ਕੁਝ ਲੋਕ ਤਾਂ ਯਾਦ ਕਰਦੇ ਨੇ ਕਿ ਕਿਤੇ ਬਜ਼ੁਰਗਾਂ ਨੂੰ ਇੱਕ ਵਾਰ ਮਿਲੀਏ। ਔਰ ਜੇ ਗੱਲ ਕਰੀਏ ਤਾਂ ਇਹ ਓਲਡ ਏਜ ਹੋਮ ਇਹ ਪਠਾਨਕੋਟ 'ਚ ਪੈਂਦਾ। ਔਰ ਅਸੀਂ ਇੱਕ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਬਜ਼ੁਰਗਾਂ ਵਾਸਤੇ ਜੇ ਕਿਸੇ ਵੀ ਪਿੰਡਾਂ ਵਿੱਚ ਕਿਸੇ ਬਜ਼ੁਰਗਾਂ ਵਾਸਤੇ ਕੋਈ ਇਹੋ ਜਿਹੀ ਜਗ੍ਹਾ ਨਹੀਂ ਹੈ, ਉਹ ਜਿੱਥੇ ਬਜ਼ੁਰਗ ਘਰਾਂ ਵਿੱਚ ਨਹੀਂ ਰਹਿੰਦੇ, ਜਿੱਥੇ ਬਜ਼ੁਰਗ ਬਾਹਰ ਸੜਕਾਂ 'ਤੇ ਫਿਰਦੇ ਨੇ, ਤੇ ਜੇ ਉਸ ਦੇ ਕੋਲ ਕੋਈ ਵੀ ਬਜ਼ੁਰਗ ਕਿਤੇ ਵੀ ਆਧਾਰ ਕਾਰਡ ਵਾਲਾ ਹੋਣਾ ਚਾਹੀਦਾ, ਉਹ ਸੜਕਾਂ ਦੇ ਉੱਤੇ ਉਹ ਉਹਦੇ ਵਿੱਚ ਜਿਵੇਂ ਕਿ ਤੁਸੀਂ ਪਿੰਡਾਂ ਦੇ ਵਿੱਚ ਵੇਖਿਆ ਕਿਤੇ ਵੀ ਹੋਵੇ ਤਾਂ ਉਹ ਬਜ਼ੁਰਗ ਨੂੰ ਜਿਹੜਾ ਇੱਥੋਂ ਦਾ ਰਾਹ ਜ਼ਰੂਰ ਵਿਖਾਇਆ ਜਾਵੇ ਤਾਂ ਜੋ ਉਹਨੂੰ ਹਰ ਫੈਸਿਲਿਟੀ ਮਿਲ ਸਕੇ, ਹਰ ਸਹੂਲਤ ਮਿਲ ਸਕੇ, ਉਹ ਰਹਿਣ ਸਹਿਣ ਐਵੇਂ ਜਿਹਾ ਮਿਲ ਸਕੇ ਜਿਵੇਂ ਆਪਣੀ ਮਨ ਮਰਜ਼ੀ ਨਾਲ ਰਹਿਣਾ, ਆਪਣੀ ਮਨ ਮਰਜ਼ੀ ਨਾਲ ਬਣਾ ਕੇ ਖਾਣਾ, ਔਰ ਵਧੀਆ ਬਿਸਤਰੇ ਨੇ ਔਰ ਵਧੀਆ ਰਹਿਣ ਸਹਿਣ ਹੈ। ਔਰ ਪਹਿਲੇ ਤਾਂ ਮੈਨੇਜਮੈਂਟ ਦਾ ਇੱਥੋਂ ਦਾ ਧੰਨਵਾਦ ਕਰਦੇ ਹਾਂ ਜਿਹੜੇ ਇਹਨਾਂ ਬਜ਼ੁਰਗਾਂ ਦੀ ਜਿਹੜੀ ਸੇਵਾ ਕਰ ਰਹੇ ਨੇ ਔਰ ਆਪਣੇ ਘਰ ਬਾਹਰ ਛੱਡ ਕੇ ਦਿਨ ਰਾਤ ਇੱਥੇ ਲੱਗੇ ਹੋਏ ਨੇ। ਜੇ ਗੱਲ ਕਰੀਏ ਤਾਂ ਇਹ ਪਠਾਨਕੋਟ ਦੀਆਂ ਤਸਵੀਰਾਂ ਨੇ, ਓਲਡ ਏਜ ਹੋਮ ਪਠਾਨਕੋਟ ਝਾਖੋਲਾੜੀ ਦਾ। ਔਰ ਵੱਖ-ਵੱਖ ਖਬਰਾਂ ਤੁਹਾਨੂੰ ਬਹੁਤ ਸਾਰੀ ਡਿਟੇਲ ਦੇ ਵਿੱਚ ਵਿਖਾਈਆਂ ਸਨ, ਜਿਨ੍ਹਾਂ ਡਿਟੇਲਾਂ ਵਿੱਚੋਂ ਅੱਜ ਫੇਰ ਇਹ ਵੀਡੀਓ ਬਣਾਈ ਹੈ, ਜਿਸ ਕਰਕੇ ਕਿ ਸਿਆਲ ਆ ਗਿਆ, ਸਰਦੀਆਂ ਆ ਗਈਆਂ, ਬਹੁਤ ਸਾਰੇ ਬਜ਼ੁਰਗ ਸਰਦੀਆਂ ਦੇ ਵਿੱਚ ਸੜਕਾਂ ਦੇ ਉੱਤੇ ਪਏ ਹੋਏ ਨੇ। ਬਹੁਤ ਸਾਰੇ ਬਜ਼ੁਰਗ ਸਰਦੀਆਂ ਦੇ ਵਿੱਚ, ਜਿਵੇਂ ਕਿ ਪਿੰਡਾਂ ਦੇ ਵਿੱਚ ਤੁਸੀਂ ਵੇਖਿਆ ਨੰਗੇ ਪੈਰ ਆ, ਜਿਨ੍ਹਾਂ ਦੇ ਘਰਾਂ ਦੇ ਵਿੱਚ ਕਈ ਵਾਰ ਪੁੱਛਗਿੱਛ ਨਹੀਂ ਹੁੰਦੀ, ਕਈ ਵਾਰੀ ਘਰਾਂ ਦੇ ਵਿੱਚ ਇਹ ਕੀ ਕਹਿੰਦੇ ਝਗੜੇ ਚੱਲਦੇ ਆ, ਨਾਰਮਲ ਜੀਆਂ ਗੱਲਾਂ ਤੋਂ ਝਗੜੇ ਹੋ ਜਾਂਦੇ ਆ ਬਜ਼ੁਰਗਾਂ ਨਾਲ। ਜੇ ਉਹਨਾਂ ਬਜ਼ੁਰਗਾਂ ਦੀ ਕੋਈ ਦੇਖਭਾਲ ਨਹੀਂ ਕਰਦਾ ਤਾਂ ਉਹ ਇਸ ਓਲਡ ਏਜ ਹੋਮ ਝਾਖੋਲਾੜੀ ਵਿੱਚ ਪਹੁੰਚ ਸਕਦਾ ਔਰ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਇੱਥੇ ਕੰਟੈਕਟ ਕਰ ਸਕਦਾ। ਜੇ ਗੱਲ ਕਰੀਏ ਤਾਂ ਕੋਈ ਨਾ ਕੋਈ ਪਿੰਡ ਐਸਾ ਜ਼ਰੂਰ ਹੁੰਦਾ, ਜੇ ਤੁਸੀਂ ਲੰਘਦੇ ਹੋ, ਵਿਚਰਦੇ ਹੋ ਤਾਂ ਦੁਨੀਆਚਾਰੀ 'ਚ ਇਹੋ ਜਿਹੇ ਬਜ਼ੁਰਗ ਤੁਹਾਨੂੰ ਵੇਖਣ ਨੂੰ ਮਿਲ ਜਾਂਦੇ ਆ ਕਿ ਜਿਹੜੇ ਬਜ਼ੁਰਗ ਕਈ ਵਾਰ ਸੜਕਾਂ ਦੇ ਉੱਤੇ ਬੈਠੇ ਆ, ਰੋਟੀ ਨੂੰ ਤਰਸਦੇ ਆ ਔਰ ਜਿਹੜਾ ਉਹਨਾਂ ਕੋਲ ਇੱਕ ਸਹਾਰੇ ਵਾਸਤੇ ਇੱਕ ਮੈਸੇਜ ਨਹੀਂ ਪਹੁੰਚਦਾ ਕਿ ਕਿੱਥੋਂ ਸਹਾਰਾ ਮਿਲੇਗਾ, ਕਿੱਥੋਂ ਉਹਨਾਂ ਨੂੰ ਰੋਟੀ ਮਿਲੇਗੀ, ਕਿੱਥੋਂ ਉਹਨਾਂ ਨੂੰ ਰਹਿਣ ਸਹਿਣ ਵਧੀਆ ਮਿਲੇਗਾ, ਕਿੱਥੋਂ ਉਹਨਾਂ ਨੂੰ ਇਹ ਜਿਹੜੇ ਰੂਮ ਹੈ ਇਹ ਵਧੀਆ ਮਿਲਣਗੇ। ਇਹੋ ਜਿਹੀਆਂ ਸਹੂਲਤਾਂ ਜਿਹੜੀਆਂ ਉਹ ਲੈਣ ਵਾਸਤੇ ਤਰਸਦੇ ਨੇ। ਔਰ ਲੋਕਾਂ ਨੂੰ ਆਪਣੇ ਚੈਨਲ ਦੇ ਮਾਧਿਅਮ ਨਾਲ ਅਪੀਲ ਕਰਦੇ ਹਾਂ ਕਿ ਇੱਥੇ ਇਸ ਓਲਡ ਏਜ ਹੋਮ ਪਹੁੰਚੋ ਪਠਾਨਕੋਟ ਝਾਖੋਲਾੜੀ ਵਿੱਚ, ਔਰ ਬਜ਼ੁਰਗਾਂ ਦਾ ਜੇ ਕੰਟੈਕਟ ਕਿਤੇ ਨਹੀਂ ਹੁੰਦਾ ਤਾਂ ਜ਼ਰੂਰ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੁਹਾਡੇ ਭਲੇ ਨਾਲ ਇਹ ਭਲਾ ਹੀ ਹੈ, ਜੇ ਤੁਸੀਂ ਭਲਾ ਕਰੋਗੇ ਤਾਂ ਵੀਡੀਓ ਸ਼ੇਅਰ ਕਰ ਦਿਓ, ਇਹ ਤੁਹਾਡਾ ਭਲਾ ਹੋਵੇਗਾ। ਇਹਨਾਂ ਬਜ਼ੁਰਗਾਂ ਦੀ ਰੋਜੀ ਰੋਟੀ ਵਧੀਆ ਹੋ ਜਾਵੇਗੀ, ਇਹਨਾਂ ਬਜ਼ੁਰਗਾਂ ਦਾ ਗੁਜ਼ਾਰਾ ਜੋ ਹੈ ਉਹ ਵਧੀਆ ਹੋ ਜਾਵੇਗਾ। ਇਹ ਬਜ਼ੁਰਗ ਜੋ ਹੈ ਸਰਦੀਆਂ ਆ ਗਈਆਂ ਨੇ, ਸਰਦੀਆਂ ਤੋਂ ਬਚ ਸਕਣਗੇ। ਔਰ ਇੱਥੇ ਮੈਨੇਜਮੈਂਟ ਨਾਲ ਗੱਲ ਕਰਦੇ ਹਾਂ, ਇੱਥੇ ਮੈਡਮ ਨੇ ਫੋਨ ਤੇ ਲੱਗੇ ਹੋਏ ਨੇ। ਮੈਮ, ਇੱਕ ਮਿੰਟ ਦਾ ਸਮਾਂ ਦਿਓ। ਹਾਂਜੀ ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮੈਮ, ਬਜ਼ੁਰਗ ਆਪਣੇ ਆਪਣੇ ਜਿਵੇਂ ਧੁੱਪ 'ਚ ਨਿਕਲੇ ਹੋਏ ਨੇ, ਬੈਠੇ ਨੇ ਕਿ ਸਿਆਲ ਹੈ, ਥੋੜ੍ਹਾ ਅੰਦਰ ਵੀ ਸਰਦੀ ਹੋ ਜਾਂਦੀ ਹੈ, ਤੇ ਕਿਵੇਂ ਵੇਖਦੇ ਹੋ ਕਿ ਹੋਰ ਵੀ ਪਿੰਡਾਂ ਵਿੱਚ ਇਸ ਤਰ੍ਹਾਂ ਦੇ ਬਜ਼ੁਰਗ ਹੋਣਗੇ ਬਹੁਤ ਸਾਰੇ, ਤੇ ਕੀ ਇਹ ਸੁਨੇਹਾ ਦੇਣਾ ਚਾਹੁੰਦੇ ਹੋ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਕਿ ਤੁਸੀਂ ਬਜ਼ੁਰਗ ਜਿਹੜੇ ਆ ਉਹ ਜੇ ਕਿਸੇ ਦਾ ਬਜ਼ੁਰਗ ਪਿੰਡਾਂ ਦੇ ਵਿੱਚ ਆ ਜਾਂ ਸ਼ਹਿਰ 'ਚ ਆ ਜਾਂ ਸੜਕਾਂ ਤੇ ਆ, ਜਿਸ ਦੇ ਕੋਲ ਆਧਾਰ ਕਾਰਡ ਹੈਗਾ ਜੀ, ਕਿਉਂ ਕੀ ਕਹਿੰਦੇ ਹੁੰਦੇ ਆ ਡਾਕੂਮੈਂਟ ਲਈ ਆ, ਤੇ ਉਹ ਬਜ਼ੁਰਗ ਦੀ ਤੁਸੀਂ ਦੱਸ ਪਾ ਸਕਦੇ ਹੋ, ਤੁਸੀਂ ਲੈਣ ਜਾਂਦੇ ਹੋ ਜਾਂ ਉਹ ਬਜ਼ੁਰਗ ਆਪ ਵੀ ਆ ਸਕਦੇ ਆ ਜਾਂ ਲੈਣ ਵੀ ਜਾ ਸਕਦੇ ਹੋ ਜੇ ਕੋਈ ਮੈਸੇਜ ਆ ਜਾਏ?
ਦੇਖੋ ਸਰ, ਸਭ ਤੋਂ ਪਹਿਲਾਂ ਤਾਂ ਮੈਂ ਇਹੀ ਕਹਾਂਗੀ ਵੀ ਜਿਹੜੇ ਬਜ਼ੁਰਗ ਸਾਡੇ ਕੋਲ ਇੱਥੇ ਰਹਿ ਰਹੇ ਆ, ਉਹ ਆਪਣੇ ਘਰ ਦੀ ਤਰ੍ਹਾਂ ਇਸ ਵਿਹੜੇ ਦੇ ਵਿੱਚ ਰਹਿ ਰਹੇ ਆ। ਸੋ ਮੈਂ ਲੋਕਾਂ ਅੱਗੇ ਇਹੀ ਅਪੀਲ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਲੋਕ ਆਪਣੇ ਬਜ਼ੁਰਗਾਂ ਨੂੰ ਘਰੋਂ ਕੱਢ ਰਹੇ ਆ, ਪਹਿਲੀ ਗੱਲ ਤਾਂ ਬਜ਼ੁਰਗਾਂ ਨੂੰ ਘਰੋਂ ਨਾ ਕੱਢੋ, ਕਿਉਂਕਿ ਇਹ ਉਹਨਾਂ ਦਾ ਹੀ ਘਰ ਹੈ। ਪਰ ਫਿਰ ਵੀ ਕਈ ਵਾਰੀ ਹਾਲਾਤ ਇਹੋ ਜਿਹੇ ਹੋ ਜਾਂਦੇ ਆ ਜਿਹਦੇ ਵਿੱਚ ਬਜ਼ੁਰਗਾਂ ਨੂੰ ਘਰੋਂ ਬਾਹਰ ਕੱਢਿਆ ਜਾਂਦਾ। ਅਤੇ ਅਸੀਂ ਬਜ਼ੁਰਗਾਂ ਨੂੰ ਮੈਂ ਇਹੀ ਬੇਨਤੀ ਕਰਦੀ ਹਾਂ ਕਿ ਤੁਸੀਂ ਕਿਤੇ ਵੀ ਜਾਣ ਦੀ ਬਜਾਏ ਸਾਡੇ ਕੋਲ ਝਾਖੋਲਾੜੀ ਪਿੰਡ ਦੇ ਵਿੱਚ ਆਦਰਸ਼ ਬਿਰਧ ਆਸ਼ਰਮ ਝਾਖੋਲਾੜੀ ਵਿੱਚ ਆ ਜਾਓ। ਉੱਥੇ ਅਸੀਂ ਤੁਹਾਡੀ ਐਡਮਿਸ਼ਨ ਫ੍ਰੀ ਕਰਾਂਗੇ, ਤੁਹਾਨੂੰ ਇੱਥੇ ਵਧੀਆ ਰਹਿਣ ਸਹਿਣ, ਤੁਸੀਂ ਜਿਵੇਂ ਦੇਖਿਆ ਕਿ ਇੱਥੇ ਬਜ਼ੁਰਗ ਖੁਸ਼ੀ ਨਾਲ ਰਹਿ ਰਹੇ ਆ, ਅਤੇ ਅਸੀਂ ਤੁਹਾਡਾ ਵੀ ਪੂਰੀ ਤਰ੍ਹਾਂ ਇੱਜ਼ਤ ਸਨਮਾਨ ਨਾਲ ਤੁਹਾਨੂੰ ਰੱਖਾਂਗੇ, ਤੁਹਾਡੀ ਇੱਜ਼ਤ ਕਰਾਂਗੇ। ਸੋ ਇਹਦੇ ਵਾਸਤੇ ਜਿਹੜਾ ਹੈ ਤੁਸੀਂ ਇੱਕ ਆਪਣਾ ਆਧਾਰ ਕਾਰਡ ਲੈ ਕੇ ਆਉਣਾ, ਕੋਈ ਵੀ ਆਪਣਾ I D proof, ਔਰ ਉਹਦੇ ਨਾਲ ਹੀ ਅਸੀਂ ਤੁਹਾਨੂੰ ਇੱਥੇ ਰੱਖ ਲਾਂਗੇ।
ਤੇ ਜੇ ਗੱਲ ਕਰੀਏ ਤਾਂ ਹੁਣ ਸਰਦੀ ਹੈ, ਪਹਿਲੀ ਗੱਲ ਦੇ ਉੱਤੇ ਆ ਜਾਈਏ ਕਿ ਸਰਦੀ ਜ਼ਿਆਦਾ ਤੇ ਰਾਤ ਨੂੰ ਜਿਵੇਂ ਹੀਟਰ ਵਗੈਰਾ ਕੋਈ ਬਜ਼ੁਰਗਾਂ ਨੂੰ ਕੋਈ ਮਿਲਣ ਦੀ ਕੋਈ ਆਸ ਹੈ? ਜਿਵੇਂ ਸਰਕਾਰ ਨੇ ਅਜੇ ਵੀ ਬਿੱਲ ਲੱਗੇ ਹੋਏ ਆ, ਬਿੱਲ ਮਾਫ ਕੀਤੇ ਤੁਹਾਡੇ ਵੀ?
ਨਹੀਂ ਜੀ ਸਰ, ਬਿੱਲ ਤਾਂ ਹਜੇ ਹੁਣ ਹੀ ਆਇਆ। ਅੱਜ ਵੀ ਅਸੀਂ ਦਸ ਮਿੰਟ ਪਹਿਲਾਂ ਹੀ ਤੁਹਾਡੇ ਤੋਂ ਲੈ ਕੇ ਅੰਦਰ ਰੱਖਿਆ ਕਿ ਸਾਡਾ ਬਾਰਾਂ ਹਜ਼ਾਰ ਰੁਪਇਆ ਬਿੱਲ ਆ ਗਿਆ। ਬਿੱਲ ਸਾਨੂੰ ਸਰਕਾਰ ਨਹੀਂ ਮਾਫ ਕਰ ਰਹੀ, ਪਰ ਹੀਟਰ ਦੀ ਗੱਲ ਕਰੀਏ, ਜਿਵੇਂ ਬਜ਼ੁਰਗਾਂ ਨੂੰ ਲੋੜ ਹੁੰਦੀ ਹੈ ਤਾਂ ਕਈ ਵਾਰੀ ਆਪਾਂ ਚਲਾ ਹੀ ਦਿੰਦੇ ਹਾਂ, ਕਿਉਂਕਿ ਠੰਡ।
ਕਈ ਵਾਰੀ ਕਰ ਲੈਂਦੇ ਹੋ ਠੰਡ ਦੇ ਵਿੱਚ, ਕਿਉਂਕਿ ਬਜ਼ੁਰਗ ਬਚਾਉਣੇ ਆ। ਤੇ ਜੇ ਅੱਗ ਅੰਗੀਠੀਆਂ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਉਹ ਵੀ ਕੋਈ ਦੇਸੀ ਲੱਕੜੀਆਂ ਦੇ ਨਾਲ ਉਹ ਵੀ ਕਰ ਸਕਦੇ ਹੋ।
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਕਰ ਸਕਦੇ ਹਾਂ, ਪਰ ਸਰ ਆਪਾਂ ਇਸ ਕਰਕੇ ਨਹੀਂ ਕਰ ਰਹੇ ਕਿਉਂਕਿ ਹੀਟਰ ਦਾ ਚਲੋ ਸਾਡੇ ਕੋਲ ਇੱਕ ਦੋ ਪ੍ਰਬੰਧ ਹੈਗੇ ਆ ਵੀ ਆਪਾਂ ਦੋ ਤਿੰਨ ਬਜ਼ੁਰਗਾਂ ਨੂੰ ਇਕੱਠੇ ਬਿਠਾ ਕੇ ਉਹਨਾਂ ਨੂੰ ਸਕਾ ਦਿੰਦੇ ਹਾਂ, ਫਿਰ ਉਸ ਤੋਂ ਬਾਅਦ ਉਹਨਾਂ ਨੂੰ ਰਜ਼ਾਈ ਦੇ ਵਿੱਚ ਦੁਬਾਰਾ ਆਪਣੇ ਆਪਣੇ ਕਮਰਿਆਂ 'ਚ ਭੇਜ ਦਿੰਦੇ ਹਾਂ। ਤੋ ਮੈਂ ਇਹੀ ਕਹਾਂਗੀ ਵੀ ਜੇਕਰ ਫਿਰ ਵੀ ਕਿਸੇ ਨੂੰ ਕੋਈ ਬਜ਼ੁਰਗ ਬੇਸਹਾਰਾ ਮਿਲਦਾ ਤਾਂ ਸਾਡੇ ਕੋਲ ਭੇਜੋ, ਅਸੀਂ ਉਹਨਾਂ ਨੂੰ ਆਪਣੇ ਕੋਲ ਰੱਖਾਂਗੇ। ਧੰਨਵਾਦ ਜੀ।
ਦੱਸ ਦਈਏ ਕਿ ਬਜ਼ੁਰਗਾਂ ਦਾ ਵਿਹੜਾ ਜੋ ਝਾਖੋ ਲਾੜੀ ਚ ਆਦਰਸ਼ ਓਲਡ ਏਜ ਹੋਮ ਹੈ, ਉੱਥੇ ਖੜੇ ਆ ਔਰ ਤਸਵੀਰਾਂ ਤੁਹਾਨੂੰ ਪਹਿਲਾਂ ਵੀ ਦੱਸੀਆਂ, ਬਹੁਤ ਵਾਰ ਸਾਂਝੀਆਂ ਕੀਤੀਆਂ ਨੇ ਔਰ ਅੱਜ ਫਿਰ ਸਾਂਝੀਆਂ ਕਰ ਰਹੇ ਆ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਜਿਹੜੇ ਬਜ਼ੁਰਗ ਸੜਕਾਂ ਦੇ ਉੱਤੇ ਫਿਰ ਰਹੇ ਨੇ, ਜਿਨ੍ਹਾਂ ਦੀ ਕੋਈ ਦੇਖਭਾਲ ਨਹੀਂ ਹੋ ਰਹੀ, ਜਿਨ੍ਹਾਂ ਨੂੰ ਕਿਸੇ ਵਜ੍ਹਾ ਕਾਰਨ ਘਰਾਂ ਵਿੱਚੋਂ ਜਿਹੜੀ ਪਰੇਸ਼ਾਨੀ ਰਹਿੰਦੀ ਆ, ਜੇ ਕਿਸੇ ਬਜ਼ੁਰਗ ਨੇ ਇੱਥੇ ਰਹਿਣਾ ਹੋਵੇ ਤਾਂ ਰਹਿ ਸਕਦਾ, ਇੱਥੇ ਆ ਸਕਦਾ। ਇੱਥੋਂ ਆ ਕੇ ਵੇਖ ਸਕਦੇ ਹੋ ਕਿਵੇਂ ਬਜ਼ੁਰਗ ਰਹਿ ਸਕਦੇ ਆ, ਇੱਥੇ ਹੀ ਆਪ ਉਹ ਰਹਿ ਸਕਦਾ ਔਰ ਖਾਣ ਪੀਣ ਵਧੀਆ, ਰਹਿਣ ਸਹਿਣ ਵਧੀਆ, ਸਾਰੀਆਂ ਸਹੂਲਤਾਂ ਮਿਲਦੀਆਂ। ਫਿਰ ਧੰਨਵਾਦ ਕਰਦੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਪ੍ਰਬੰਧਕਾਂ ਦਾ ਜੋ ਪ੍ਰਬੰਧ ਕਰਦੇ ਨੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ ਸਾਡੇ ਚੈਨਲ ਦੇ ਮਾਧਿਅਮ ਰਾਹੀਂ, ਜਿਨ੍ਹਾਂ ਨੇ ਇਹਨਾਂ ਬਜ਼ੁਰਗਾਂ ਦੀ ਬਾਂਹ ਫੜੀ ਹੋਈ ਏ। ਔਰ ਅਗਲੇ ਬਜ਼ੁਰਗਾਂ ਨੂੰ ਫਿਰ ਇਨਵਾਈਟ ਕਰਦੇ ਆ ਵੀ ਜੇ ਕੋਈ ਬਜ਼ੁਰਗ ਪਹਿਲੇ ਤਾਂ ਆਪਣੇ ਘਰਾਂ ਚੋਂ ਨਾ ਆਉਣ, ਜੇ ਫਿਰ ਵੀ ਕੋਈ ਪਰੇਸ਼ਾਨੀ ਲੱਗਦੀ ਆ ਜਾਂ ਕਿਸ ਤਰ੍ਹਾਂ, ਤਾਂ ਉਹ ਇੱਥੇ ਆ ਸਕਦਾ। ਇੱਥੇ ਆ ਕੇ ਉਹਨਾਂ ਦੀ ਹਰ ਤਰ੍ਹਾਂ ਦੀ ਜਿਹੜੀ ਆ ਸਹੂਲਤ ਉਹਨਾਂ ਨੂੰ ਮਿਲੇਗੀ ਔਰ ਆਪਣਾ ਆਈਡੀ ਪ੍ਰੂਫ ਲੈ ਕੇ ਇੱਥੇ ਕੋਈ ਵੀ ਬਜ਼ੁਰਗ ਆ ਸਕਦਾ, ਕਿਸੇ ਨੂੰ ਇੱਥੇ ਕੋਈ ਪਰੇਸ਼ਾਨੀ ਨਹੀਂ ਹੈ। ਤਸਵੀਰਾਂ ਤੁਹਾਨੂੰ ਸਾਰੀਆਂ ਸਾਹਮਣੇ ਵਿਖਾਈਆਂ, ਪਠਾਨਕੋਟ ਜ਼ਿਲ੍ਹੇ 'ਚ ਪੈਂਦਾ ਔਰ ਸਾਡੇ ਚੈਨਲ ਦੇ ਮਾਧਿਅਮ ਨਾਲ ਕੰਟੈਕਟ ਕਰਕੇ ਤੁਸੀਂ ਇਸ ਓਲਡ ਏਜ ਹੋਮ 'ਚ ਪਹੁੰਚ ਸਕਦੇ ਹੋ। ਕੈਮਰਾਮੈਨ ਉਪਦੇਸ਼ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।